ਮਾਮਲਾ ਇਹ ਨਜ਼ਾ ਵੀ ਇਹਨਾਂ ਨੇ ਅੰਦਰ ਹੀ ਹੱਲ ਕਰੇ ਸੀਗੇ ਉਹਨਾਂ ਤੇ ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਾ ਕੇ ਭੱਜ ਗਏ ਸੀਗੇ ਉਹ ਮੁੜ ਕੇ ਮਰਦਾ ਘਤਾਰ ਹੋਏ ਉਹਨਾਂ ਚੋ ਦੋ ਜ਼ਖਮੀ ਹੈ ਉਹ ਇੱਕ ਜਿਹੜਾ ਵਾ ਕਿਨੇ ਦੇ ਅੰਦਰ ਮਾਰ ਸ਼ੂਟਰ ਜਿਹੜੇ ਸ਼ੂਟਰ ਨੇ ਤੇ ਉਹਦਾ ਦੋ ਦਿਨ ਦਾ ਰਮਾਨ ਮਿਲਿਆ ਉਹਨਾਂ ਦਾ ਇਹਨਾਂ ਦਾ ਦੋ ਦਿਨ ਦਾ ਪਹਿਲਾ ਰਮਾਨ ਮਿਲਿਆ ਸੀ ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀ ਇਹਨਾਂ ਦਾ ਦੋ ਦਿਨ ਦਾ ਰਮਾਨ ਹੋਇਆ ਅੱਜ ਖਤਮ ਹੋਇਆ ਅੱਜ ਅੱਜ ਹੋਟਲ ਦੇ ਇੱਕ ਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ ਅਸੀਂ 4 ਬੰਦੇ ਕੋਸ਼ਿਸ਼ ਕਰਦੇ ਹਾਂ ਜਿਹੜੇ ਸ਼ੂਟਰ ਕਿੰਨੇ ਆ ਇਹਨੇ ਸ਼ੁਤਰ ਕੋਈ ਨਹੀਂ ਹਨ ਇਹ ਸਿਰਫ ਹੋਟਦੇ ਇਹਨਾਂ ਨੇ ਪਲਾਇ ਦਿੱਤੀ ਉਹ ਦੋ ਬੰਦੇ ਹੋਟ ਮਤਲਬ ਮਾਨ ਕਿੰਨੇ ਦਿਨ ਦਾ ਮਿਲਿਆ ਇਹਨਾਂ ਨੂੰ ਦੋ ਦਿਨ ਪਹਿਲਾਂ ਮਿਲਿਆ ਸੀਗਾ ਉਹ ਚਾਦਾ ਦੋ ਤੇ ਹੇ ਪਾਪਾ ਜੀ ਦਾ ਕੀ ਰੋਲ ਹੈ ਵਿੱਚ ਜਿਹੜੇ ਬਜ਼ੁਰਗ ਅਗੇ ਮੋੜ ਨਹੀਂ ਡੀ ਡੀ ਰਹਿ ਰਹੇ ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਫਾ ਸੋਹੇ ਸੀਗੇ ਸੋਨਾ ਸਾਹ ਸੀਗੇ ਇਹਨਾਂ ਦਾ ਜਿਹੜੀ ਕਿ ਪੂਛਦੇ ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ ਉਹ ਆਪਣਾ ਬਰahmat ਹੋ ਗਈ ਪਿਸਤੋਲਾ ਉਹ ਵਾਹ ਪਸਟੌਨ ਪੜੋ। ਯਾਰ ਟੋਟਲ ਕਿੰਨੇ ਆ ਰੋਪੀ ਅਜ ਅਜ ਤੜੇ ਲਿਆਏ ਸਪੈਸ਼ਲ ਵਾਸਤੇ। ਅਸੀਂ ਟੋਟਲ 5 ਤੇ 6 ਲਿਆਏ। 6 ਲਿਆਏ। ਹਾਂਜੀ। 6 ਉਹਨਾਂ ਨਾਲ। ਆ ਸ਼ੂਟਰ ਦਾ ਦੋ ਦਿਨ ਦਾ ਰਿਮਾਰਡ ਮਿਲਿਆ। ਸ਼ੂਟਰ ਦਾ ਕੀ ਸ਼ੂਟਰ ਦਾ ਨਾਮ ਕੀ ਹੈ? ਹਾਂਜੀ ਸਾਬੀ ਦਾ। ਸ਼ੂਟਰ ਦਾ ਪੂਰਾ ਨਾਮ? ਸੁਖਿੰਦਰ ਸਿੰਘ ਉਹ ਬੋਲ ਰਿਹਾ ਹੈ ਮਾਰਨ ਵਾਸਤੇ 15 ਲੱਖ ਰੁਪਏ ਯੂਪੀ ਤੋਂ ਆਇਆ ਬਿਲਕੁਲ ਪੂਰਾ ਝੂਠ ਹੈ ਬਿਲਕੁਲ ਪੂਰਾ ਝੂਠ ਹੈ ਨਹੀਂ ਆਪਣੇ ਜਿਹੜੇ ਬਾਹਰ ਬੈਠੇ ਆ ਤੁਹਾਡੇ ਕੀ ਲੱਗਦੇ ਨੇ ਅਸੀਂ ਤੁਹਾਨੂੰ ਵੀ ਲੈ ਕੇ ਫੋਨ ਲੈ ਆ ਗਏ ਕੀ ਬਰਾਮਤ ਐਸਲ ਦੱਸੋ ਇਹਨਾਂ ਨੂੰ ਇਹਨਾਂ ਨੂੰ ਕਾਲ ਕਿਉਂ ਕੀਤੀ ਤੁਹਾਡੇ ਕੈਮਰੇ ਨੇ ਧੱਕੇ ਕਰਕੇ ਕੀ ਨਿਕਲਿਆ ਉਹ ਝੂਠੇ ਲੈ ਆ ਕੇ ਧੱਕਾ ਧੱਕਾ ਹੁੰਦਾ ਤਾਂ ਨਹੀਂ ਪਾਪਾ ਜੀ